ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਜਿਹੜੀਆਂ ਮਹਿਲਾਵਾਂ ਬੱਸ ਦੇ ਵਿੱਚ ਫਰੀ ਸਫ਼ਰ ਕਰਦੀਆਂ ਨੇ, ਕਿਉਂਕਿ ਪਹਿਲਾਂ ਇਹ ਪਿਰਤ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਦਿੱਲੀ ਦੇ ਵਿੱਚ ਚਲਾਈ ਗਈ ਸੀ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਚਲਾਈ ਸੀ ਪੰਜਾਬ ਦੇ ਵਿੱਚ, ਭਾਵੇਂ ਉਸ ਦਿਨ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ, ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਸੌ ਗਿਆਰਾਂ ਦਿਨ ਅਸਤੀਫਾ ਦੇ ਦਿੱਤਾ। ਇੱਧਰ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਵੇਂ ਹੀ ਸਰਕਾਰ ਬਣੀ, ਉਹਨਾਂ ਨੇ ਕਿਹਾ ਕਿ ਸੇਮ ਪ੍ਰੋਸੈਸ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਚਲਾਇਆ ਹੈ, ਉਹਨਾਂ ਨੇ ਕਿਹਾ ਕਿ ਇਹ ਨਕਲ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ, ਇਹ ਅਰਵਿੰਦ ਕੇਜਰੀਵਾਲ ਦੀ ਕੀਤੀ ਕਿ ਦਿੱਲੀ ਦੇ ਵਿੱਚ ਮਹਿਲਾਵਾਂ ਨੂੰ ਜਿਹੜੀ ਬੱਸਾਂ ਦਾ ਸਫ਼ਰ ਫ੍ਰੀ ਮੁਹੱਈਆ ਕਰਵਾਇਆ ਜਾਂਦਾ ਹੈ। ਇੱਧਰ ਇੱਕ ਨਵਾਂ ਭੜਥੂ ਪੈ ਗਿਆ ਹੈ। ਪੰਜਾਬ ਦੀਆਂ ਮਹਿਲਾਵਾਂ ਵੱਲੋਂ ਵੱਡੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੁਫਤ ਸਫ਼ਰ ਕਰਾਉਣ ਦੇ ਬਹਾਨੇ ਪੰਜਾਬ ਦੀਆਂ ਮਹਿਲਾਵਾਂ ਦੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਹੈ। ਕਿਉਂ? ਉਹਨਾਂ ਨੇ ਕਿਹਾ ਕਿ ਜਿਹੜੇ ਕੰਡਕਟਰ ਨੇ ਉਹਨਾਂ ਵੱਲੋਂ ਕੁਝ ਕਮੈਂਟ ਅਤੇ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਕਿ ਮੁਫਤ ਬੱਸਾਂ ਵਿੱਚ ਸਫ਼ਰ ਕਰਦੀਆਂ ਨੇ ਪੰਜਾਬ ਦੀਆਂ ਮਹਿਲਾਵਾਂ। ਦੂਸਰੇ ਪਾਸੇ ਉਹਨਾਂ ਵੱਲੋਂ ਮੋਢੇ ਵੀ ਮਾਰੇ ਜਾਂਦੇ ਨੇ ਅਤੇ ਤੰਜ ਵੀ ਕੱਸੇ ਜਾਂਦੇ ਨੇ। ਇਸ ਕਰਕੇ ਪੰਜਾਬ ਦੀਆਂ ਮਹਿਲਾਵਾਂ ਕਹਿ ਰਹੀਆਂ ਨੇ, ਜੇਕਰ ਤੁਸੀਂ ਮੁਫਤ ਸਫ਼ਰ ਮੁਹੱਈਆ ਨਹੀਂ ਕਰਵਾ ਸਕਦੇ ਆਮ ਆਦਮੀ ਪਾਰਟੀ ਵਾਲੇ, ਤੇ ਸਾਨੂੰ ਕਿਰਾਇਆ ਦੇਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੋਵੇਗਾ, ਲੇਕਿਨ ਸਾਡੀ ਇੱਜ਼ਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਇਹਨਾਂ ਡਰਾਈਵਰਾਂ ਅਤੇ ਬੱਸ ਕੰਡਕਟਰਾਂ ਨੂੰ। ਇਹ ਤਾਂ ਹਰ ਰੋਜ਼ ਖਬਰਾਂ ਆਉਂਦੀਆਂ ਨੇ ਕਿ ਜਿਹੜੇ ਸਟੇਸ਼ਨਸ ਹੁੰਦੇ ਨੇ, ਜਿਹੜੇ ਬੱਸ ਸਟੈਂਡ ਹੁੰਦੇ ਨੇ, ਉੱਥੇ ਬੱਸਾਂ ਨਹੀਂ ਰੁਕਦੀਆਂ, ਯਾਨੀ ਕਿ ਇਹਨਾਂ ਕੰਡਕਟਰਾਂ ਅਤੇ ਬੱਸਾਂ ਵੱਲੋਂ ਮਿਸਬਿਹੇਵ, ਮਿਸਗਾਈਡ ਕੀਤਾ ਜਾਂਦਾ ਹੈ, ਯਾਨੀ ਕਿ ਜਿਹੜੇ ਸਟਾਪ ਤੇ ਬੱਸ ਨੂੰ ਰੁਕਣਾ ਚਾਹੀਦਾ ਹੈ ਉੱਥੇ ਬੱਸ ਰੁਕਦੀ ਨਹੀਂ, ਬੱਸ ਰੁਕਦੀ ਹੈ ਅੱਗੇ ਜਾਂ ਪਿੱਛੇ। ਜਿਨ੍ਹਾਂ ਮਹਿਲਾਵਾਂ ਦੇ ਕੋਲ, ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਹੁੰਦੇ ਨੇ, ਉਹਨਾਂ ਨੂੰ ਬੱਸ ਚੜ੍ਹਨ ਦੇ ਵਿੱਚ ਬੜੀ ਵੱਡੀ ਦਿੱਕਤ ਆਉਂਦੀ ਹੈ। ਤੇ ਦੂਸਰੇ ਪਾਸੇ ਜਿਹੜੇ ਕੰਡਕਟਰ ਹੁੰਦੇ ਨੇ, ਜਿਹੜੇ ਤੇ ਜਿਹੜੇ ਡਰਾਈਵਰ ਹੁੰਦੇ ਨੇ, ਉਹਨਾਂ ਵੱਲੋਂ ਇਹਨਾਂ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ ਕਮੈਂਟਬਾਜ਼ੀ ਕਰਕੇ, ਯਾਨੀ ਕਿ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ ਮਹਿਲਾਵਾਂ ਦੇ ਵਿਰੁੱਧ। ਇਹ ਮਹਿਲਾਵਾਂ ਦੇ ਵੱਲੋਂ ਵੱਡੀ ਮੰਗ ਉੱਠ ਰਹੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਸਾਨੂੰ ਜਿਹੜਾ ਹੈ ਸਫ਼ਰ ਨਹੀਂ ਕਰਾਉਣਾ ਤੇ ਐਡੀ ਵੱਡੀ ਕੋਈ ਗੱਲ ਨਹੀਂ, ਲੇਕਿਨ ਸਾਡਾ ਇਸ ਤਰ੍ਹਾਂ ਦਾ ਕੋਝਾ ਮਜ਼ਾਕ ਨਹੀਂ ਉਡਾਇਆ ਜਾਣਾ ਚਾਹੀਦਾ। ਯਾਨੀ ਕਿ ਸੂਬੇ ਦੀ ਸਰਕਾਰ ਵੱਲੋਂ ਨਾ ਤੇ ਕੰਡਕਟਰਾਂ ਨੂੰ, ਨਾ ਬੱਸ ਡਰਾਈਵਰਾਂ ਨੂੰ ਕੋਈ ਤਾੜਨਾ ਲਗਾਈ ਜਾ ਰਹੀ ਹੈ, ਕਿਉਂਕਿ ਇੱਕ ਮਾਮਲਾ ਪਹਿਲਾਂ ਵੀ ਹਲਕਾ ਮੋਗੇ ਦੇ ਵਿੱਚੋਂ ਆਇਆ ਸੀ, ਜਦੋਂ ਇੱਕ ਪੈਨਸ਼ਨ ਜਾ ਰਹੀ ਬਜ਼ੁਰਗ ਮਹਿਲਾਵਾਂ ਮਹਿਲਾ ਦੇ ਨਾਲ, ਔਰਤ ਦੇ ਨਾਲ ਜਿਹੜਾ ਹੈ ਕੋਝਾ ਬਿਹੇਵ ਕੀਤਾ ਗਿਆ। ਬਾਅਦ ਵਿੱਚ ਉਸ ਨੂੰ ਜਦੋਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਪਤਾ ਲੱਗਿਆ, ਮੌਕੇ ਤੇ ਉਸ ਕੰਡਕਟਰ ਨੂੰ ਸਸਪੈਂਡ ਕੀਤਾ ਗਿਆ, ਕਿਉਂਕਿ ਇਸ ਤਰ੍ਹਾਂ ਦੇ ਜਿਹੜੀ ਟਿੱਪਣੀਆਂ ਨੇ ਹੁਣ ਕੰਡਕਟਰਾਂ ਅਤੇ ਡਰਾਈਵਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਕੂਹਣੀ ਮਾਰ ਕੇ, ਧੱਕੇ ਮਾਰ ਕੇ ਇਹ ਡਰਾਈਵਰ ਲੰਘਦੇ ਨੇ, ਸਾਡੇ ਨਾਲ ਮਿਸਬਿਹੇਵ ਕੀਤਾ ਜਾਂਦਾ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਇਸ ਤੋਂ ਬੈਟਰ ਹੈ ਕਿ ਤੁਸੀਂ ਸਾਡੇ ਕੋਲ ਕਿਰਾਇਆ ਲੈ ਲਓ, ਐਟ ਲੀਸਟ ਸਾਡੀ ਇੱਜ਼ਤ ਤੇ ਮਾਨ ਮਰਿਆਦਾ ਦਾ ਖਿਆਲ ਜਿਹੜਾ ਹੈ ਪੰਜਾਬ ਸਰਕਾਰ ਨੂੰ ਰੱਖਣਾ ਚਾਹੀਦਾ ਹੈ। ਪੰਜਾਬ ਦੀਆਂ ਮਹਿਲਾ ਮਹਿਲਾਵਾਂ ਵੱਲੋਂ ਮੰਗ ਉੱਠ ਰਹੀ ਹੈ ਇਸ ਮਾਮਲੇ ਉੱਤੇ ਕਿ ਇਸ ਮਾਮਲੇ ਦਾ ਸਪਸ਼ਟੀਕਰਨ ਦੇਵੇ ਪੰਜਾਬ ਸਰਕਾਰ। ਧੰਨਵਾਦ।